ਸਾਰੇ ਬੰਦਿਆਂ ਨੇ ਜਿਨ੍ਹਾਂ ਦੇ ਵਿੱਚ ਜ਼ਮੀਨ ਆਉਂਦੀ ਸੀ, ਸਭ ਨੇ ਐਫੀਡੈਵਿਟ ਵੀ ਬਣਾ ਕੇ ਗਲਾਡਾ ਨੂੰ ਦੇਤੇ। ਅਸੀਂ ਇੱਕ ਮਰਲਾ ਵੀ ਜ਼ਮੀਨ ਦਾ ਜਿਹੜਾ ਅਸੀਂ ਦੇਣਾ ਨਹੀਂ। ਸਾਡਾ ਕੋਰਾ ਜਵਾਬ ਆ, ਅਸੀਂ ਕੋਈ ਤੁਹਾਡੇ ਨਾਲ ਮੀਟਿੰਗ ਨਹੀਂ ਕਰਨੀ, ਕੋਈ ਸਰਕਾਰ ਦੀ ਪਾਲਿਸੀ ਨਹੀਂ ਸੁਣਨੀ। ਸਾਡਾ ਠੋਕ ਕੇ ਜਵਾਬ ਹੈ ਇਹਦੇ ਵਿੱਚ। ਆਹ ਸਾਡੇ ਮਤੇ ਆ, ਮਤੇ ਦੀ ਕਾਪੀ ਸਾਤੋਂ ਲੈ ਲਓ ਤੇ ਰਿਸੀਵਿੰਗ ਸਾਨੂੰ ਮਤੇ ਦੀ ਦੇ ਦਿਓ ਵੀ ਅਸੀਂ ਰਿਸੀਵ ਕਰ ਲਿਆ, ਵੀ ਅਸੀਂ ਜ਼ਮੀਨਾਂ ਨਹੀਂ ਦੇਣੀਆਂ।
ਆਪਾਂ ਅਹ,
ਤਿੰਨੇ ਮਤੇ ਇੱਥੇ ਦੇ ਦੇਣੇ ਆ ਜੀ।
ਤਿੰਨੇ ਮਤੇ ਤੁਹਾਨੂੰ ਇੱਥੇ ਦੇ ਦੇਣਾ।
ਰੁਕ ਜਾਓ ਇੱਕ ਮਿੰਟ ਤੁਸੀਂ ਤਾਂ।
ਗੁਰਦੁਆਰਾ ਲੱ- ਗੁਰਦੁਆਰਾ ਡੇਰਾ ਸਾਹਿਬ ਦੇ ਨਾਮ ਨਾਲ ਲਿਖੋ।
ਗੁਰਦੁਆਰਾ ਸਾਹਿਬ ਨਹੀਂ, ਹਾਂਜੀ, ਕਿਤੇ ਵੀ ਉਹ
ਚਲੋ ਸਾਡੀ ਤਾਂ ਡਿਊਟੀ ਹੈ ਬਈ।
ਇੱਕ ਇਹ ਆ ਵੀ ਆਪਦੀ ਡਿਊਟੀ ਪੂਰੀ ਇਮਾਨਦਾਰੀ ਨਾਲ ਨਿਭਾ- ਪੰਜਾਬ ਸਰਕਾਰ ਭਗਵੰਤ ਮਾਨ ਸਰਕਾਰ ਝਾੜੂ ਪਾਰਟੀ ਸਾਡੇ ਹੱਕ ਸਾਡੇ ਹੱਕ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੇ ਰੱਖ, ਇੱਥੇ ਰੱਖ।
ਪਰਲੇ ਪਾਸੇ ਨੂੰ
ਮਾੜਾ ਜਿਹਾ ਬੜਾ ਇਹਨਾਂ ਨੂੰ ਅਹ, ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਫਿਰ।
ਹਾਂ ਵੀ ਉਹ ਵੀਡੀਓ ਬਣਾ ਲੈਂਦੇ ਵੀ ਤੁਹਾਨੂੰ ਫਾਇਦੇ ਦੱਸ ਰਿਹਾ, ਪਰ ਤੁਸੀਂ ਅੱਗੋਂ ਕਹਿਣਾ ਵੀ।
ਉਹ ਸੁਣਨੀ ਨਹੀਂ ਆਪਾਂ ਬੈਠੇ।
ਹਾਂਜੀ, ਗਾਂਹ ਨੂੰ ਹੋ ਜਾਓ, ਇੱਧਰ ਨੂੰ ਆ ਜਾਓ, ਆ ਜਾਓ, ਆ ਜਾਓ। ਗਾਂਹ ਨੂੰ ਹੋ ਜਾਓ, ਬਸ ਬਸ, ਆ ਜਾ, ਆ ਜਾ, ਇੱਧਰ ਆ ਜਾ।
ਵੀ ਸਾਥੀਓ, ਮੈਂ ਤਾਂ ਮੇਰੀ ਡਿਊਟੀ ਲੱਗੀ ਹੈ ਤੁਹਾਨੂੰ ਲੈਂਡ ਪੂਲਿੰਗ ਪਾਲਿਸੀ ਬਾਰੇ ਸਮਝਾਉਣ ਲਈ, ਵੀ ਜਿਹੜੀ ਵੀ ਸਰਕਾਰ ਦੀ ਪਾਲਿਸੀ ਹੈ ਉਹਦੇ ਬਾਰੇ ਦੱਸਣ ਲਈ। ਵੀ ਸਭ ਤੋਂ ਜਿਹੜੀ ਮੇਨ ਗੱਲ ਆ ਉਹ ਤੁਸੀਂ ਦਸ ਮਿੰਟ ਸੁਣ ਲਓ। ਵੀ ਜਿਹੜੀ ਮੇਨ ਗੱਲ ਇਹੀ ਆ ਵੀ ਇਹ ਪਾਲਿਸੀ ਵੋਲੰਟਰੀ ਹੈ।
ਤੇ ਅਸੀਂ ਕਨਕੋ ਸਾਹਿਬ, ਇਹ ਤੁਹਾਡੀ ਕੋਈ ਪਾਲਿਸੀ ਬਾਰੇ ਅਸੀਂ ਪੁੱਛਣਾ ਨਹੀਂ, ਨਾ ਅਸੀਂ ਪਾਲਿਸੀ ਲਾਗੂ ਕਰਨ ਦੇਣੀ ਆ, ਨਾ ਸਾਨੂੰ ਇਹ ਪਾਲਿਸੀ ਦੀ ਲੋੜ ਆ।
ਲੈਂਡ ਪੂਲਿੰਗ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਰੱਦ
ਲੈਂਡ ਪੂਲਿੰਗ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੀ ਜ਼ਮੀਨ ਸਾਡੀ ਮਾਂ, ਸਾਡੀ ਜ਼ਮੀਨ ਸਾਡੀ ਮਾਂ, ਸਾਡੀ ਜ਼ਮੀਨ ਸਾਡੀ ਮਾਂ।
ਉਹ ਪਰਫਾਰਮਾ 'ਚ ਨਾਮ ਤਾਂ
ਦੇਖੋ ਸਰ, ਸਰ ਇੱਕ ਮਿੰਟ, ਆ
ਅਸੀਂ ਬਿਲਕੁਲ ਕੋਈ ਨਹੀਂ ਪੜਾਂਗੇ ਜੀ।
ਸਾਡੇ ਸਾਰੇ ਪੜ੍ਹੇ ਲਿਖੇ ਆ, ਕੋਈ ਅਨਪੜ੍ਹ ਨਹੀਂ ਹੈਗਾ।
ਆਸੇ ਪਾਸੇ ਨਿਗਾਹ ਮਾਰ ਕੇ ਦੇਖੋ, ਸਾਡੇ ਕੋਲੇ ਰਹਿਣ ਲਈ ਵਧੀਆ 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 ਘਰ ਹੈਗੇ ਆ। ਸਾਨੂੰ ਉਹ ਪਲਾਟ ਨਹੀਂ ਚਾਹੀਦਾ ਕਿਉਂਕਿ ਸਾਡੇ ਕੋਲੇ ਰਿਹਾਇਸ਼ੀ ਆਪਦੀ ਆਪਦੀ ਜਿਹੜੀ ਜਗ੍ਹਾ ਉਹ ਹੈਗੀ ਆ। ਸਾਨੂੰ ਅਸ- ਕੀ ਲੋੜ ਆ ਉਹ ਨਵੀਆਂ ਕਲੋਨੀਆਂ ਦੇ ਵਿੱਚ ਜਾ ਕੇ ਵਸਣ ਦੀ, ਨਵੇਂ ਪਲਾਟ ਲੈਣ ਦੀ।
ਅਸੀਂ ਤਿੰਨ ਮਹੀਨੇ ਤੋਂ ਇਹ ਪਾਲਿਸੀ ਪੜ੍ਹੀ ਜਾ ਰਹੇ ਹਾਂ ਜੀ।
ਸਾਰੇ ਪੜ੍ਹੇ ਲਿਖੇ ਆ, ਕੋਈ ਅਨਪੜ੍ਹ ਨਹੀਂ ਹੈਗਾ ਜਿਹੜੀ ਸਾਨੂੰ ਸਮਝਾਉਣ ਦੀ ਲੋੜ ਆ। ਇਹ ਸਰਕਾਰ ਆਪਦੀਆਂ ਪਾਲਿਸੀਆਂ ਆਪਦੇ ਕੋਲੇ ਹੀ ਰੱਖੇ, ਇਹਨੂੰ ਵਾਪਸ ਲਵੇ।
ਪਹਿਲਾਂ ਭਗਵੰਤ ਮਾਨ ਆਪਦੇ ਪਿੰਡ ਤੋਂ, ਸੰਗਰੂਰ ਤੋਂ ਸ਼ੁਰੂ ਕਰੇ। ਜਦੋਂ ਉਧਰੋਂ ਪਿੰਡ ਪਿੰਡ ਜਾ ਕੇ ਆਪਦੀ ਜ਼ਮੀਨ ਤੋਂ ਸ਼ੁਰੂ ਕਰੂ।
ਆਪਣੀ ਜ਼ਮੀਨ ਤੋਂ।
ਜਦੋਂ ਸੰਗਰੂਰ ਬਾਨਵੇਂ ਐਮਐਲਏ ਆਪਦੇ ਆਪਦੀਆਂ ਜ਼ਮੀਨਾਂ ਤੋਂ ਸ਼ੁਰੂ ਕਰਨ, ਜਦੋਂ ਬਾਨਵੇਂ ਐਮਐਲਏ ਨੇ ਆਪਦੀ ਜ਼ਮੀਨ।
ਬਾਨਵੇਂ।
ਸਾਡੀ ਜ਼ਮੀਨ ਸਾਡੀ ਮਾਂ, ਸਾਡੀ ਜ਼ਮੀਨ ਸਾਡੀ ਮਾਂ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ। ਲੈਂਡ ਪੂਲ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਲੈਂਡ ਪੂਲ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸਾਡੀ ਜ਼ਮੀਨ ਸਾਡੀ ਮਾਂ, ਸਾਡੀ ਜ਼ਮੀਨ ਸਾਡੀ ਮਾਂ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ
ਮੁਰਦਾਬਾਦ,
ਮੁਰਦਾਬਾਦ। ਲੈਂਡ ਪੂਲਿੰਗ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਆ ਜਾ ਹੁਣ।